ਹਾਂਜੀ, ਸਵਾਗਤ ਹੈ ਜੀ ਸਾਡੇ YouTube channel ਤੇ Facebook page Singh Sabha ਦੇ ਉੱਪਰ। ਤੇ ਅੱਜ ਅਸੀਂ ਤੁਹਾਡੇ ਨਾਲ ਜਿਹੜੀ ਆਪਾਂ ਅ, ਸਵੇਰ ਤੋਂ ਹੀ ਆਪਾਂ ਤੁਹਾਡੀ ਜਿਹੜੀ ਕਵਰੇਜ ਕਰ ਰਹੇ ਸੀਗੇ ਕਿ ਜਿਹੜਾ ਹੜ੍ਹ ਪੀੜਤ ਇਧਰਲੇ ਪਾਸੇ ਪ੍ਰਬੰਧ ਜਿਹੜਾ ਅ, ਹੜ੍ਹ ਪੀੜਤ ਪਰਿਵਾਰ ਹੈਗੇ ਆ, ਉਧਰਲੇ ਬੰਨੇ ਰਸਦ ਵਗੈਰਾ, ਅਚਾਰ ਵਗੈਰਾ ਮੁਹੱਈਆ ਕਰਵਾਇਆ ਜਾਵੇ, ਉਹਦੇ ਸੰਬੰਧ ਦੇ ਵਿੱਚ ਆਪਾਂ ਇੱਥੇ ਪਹੁੰਚੇ ਸੀਗੇ। ਉਹਦੇ ਸੰਬੰਧ 'ਚ ਸਾਡੇ ਫੌਜੀ ਵੀਰ ਜਿਹੜੇ ਅ, ਬਰਨਾਲਾ ਜ਼ਿਲ੍ਹੇ ਦੇ ਵੀ ਤੇ ਤਰਨਤਾਰਨ ਜ਼ਿਲ੍ਹੇ ਦੇ ਵੀ, ਉਹ ਸਾਰੇ ਸੱਜਣ ਸਾਡੇ ਨਾਲ ਅ, ਜੁੜੇ ਹੋਏ ਨੇ। ਆਪਾਂ ਸਾਰਿਆਂ ਨਾਲ ਗੱਲਬਾਤ ਸਾਂਝੀ ਕਰਦੇ ਹਾਂ। ਫੌਜੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਜੀ ਸਾਰੀ ਪਹਿ- ਸਭ ਤੋਂ ਪਹਿਲਾਂ ਤਾਂ ਤੁਸੀਂ ਜਿੱਥੋਂ ਲੈ ਕੇ ਆਏ ਆ ਰਸਦ ਵਗੈਰਾ, ਸਾਰੀ ਉਹ ਜਾਣਕਾਰੀ ਜ਼ਰੂਰ ਦੇ ਦਿਓ ਜੀ।
ਪਹਿਲਾਂ ਤਾਂ ਜੀ ਤੁਹਾਡੇ ਖਾਲਸਾ ਚੈਨਲ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਕਿ ਇਹ ਹੜ੍ਹ ਪੀੜਤਾਂ ਦੀ ਮੁਸ਼ਕਲਾਂ ਨੂੰ ਕਵਰ ਕਰਨ ਆਏ ਹੋ। ਅੱਜ ਅਸੀਂ ਬਰਨਾਲਾ ਜ਼ਿਲ੍ਹਾ ਬਲਾਕ ਸਹਿਣਾ, ਸਾਡੀ ਸਾਬਕਾ ਸੈਨਿਕ ਵੈਲਫੇਅਰ ਐਸੋਸੀਏਸ਼ਨ, ਮੱਲੀਆਂ ਪਿੰਡ, ਕੋਠਾ ਜਟਾਣੇ, ਤਲਵੰਡੀ ਤੇ ਜੈਮਲ ਸਿੰਘ ਵਾਲਾ, ਉੱਥਾਂ ਦੀ ਸਾਬਕਾ ਸੈਨਿਕ ਤੇ ਸੰਗਤਾਂ ਦਾ ਬਾਬਾ ਜੀਵਨ ਸਿੰਘ ਦੀ ਫੁਲਵਾੜੀ, ਰਵਿਦਾਸ ਭਗਤ ਤੇ ਮੁਸਲਮਾਨਾਂ ਮੁਸਲਮਾਨ ਵੀਰਾਂ ਦੀ ਜਾਣੀ ਮਦਦ ਦੇ ਨਾਲ ਰਾਸ਼ਨ ਇਕੱਠਾ ਤੇ ਅਚਾਰ ਲੈ ਕੇ ਆਏ ਆ। ਉਹ ਜੋ ਹੜ੍ਹ ਪੀੜਤ ਲੋਕ ਆ ਮੰਡ ਦੇ ਵਿੱਚ, ਉਹਨਾਂ ਨੂੰ ਅਚਾਰ ਤੇ ਰਾਸ਼ਨ ਮੁਹੱਈਆ ਕਰਾ ਰਿਹਾ। ਸਾਡੀ ਟੀਮ ਦੀਆਂ ਤਿੰਨ ਟਰਾਲੀਆਂ ਅੱਗੇ ਵੀ ਪਿੰਡਾਂ 'ਚ ਰਾਸ਼ਨ ਵੰਡਣ ਗਈਆਂ ਤੇ ਜਿਨ੍ਹਾਂ ਦੀ ਜ਼ਰੂਰਤਮੰਦ ਆ ਉਹ ਅਸੀਂ ਰਾਸ਼ਨ ਵੰਡ ਕੇ ਜਾਵਾਂਗੇ। ਤੇ ਮੇਰੀ ਆਪਣੇ ਸ- ਸਰਬੱਤ ਖਾਲਸਾ ਸਾਧ ਸੰਗਤ, ਐਨ ਆਰ ਆਈ ਵੀਰ ਜਿੰਨੇ ਗਵੱਈਏ ਆ ਜਾਂ ਕੋਈ ਵੱਡੇ ਵੱਡੇ ਪਲੇਅਰ ਆ, ਜਿਹੜੇ ਕਿ ਵੱਡੇ ਵੱਡੇ ਫੈਕਟਰੀਆਂ ਦੇ ਮਾਲਕ ਜਾਂ ਡਾਕਟਰ ਆ, ਉਹ ਲੋਕ ਇਹ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਜ਼ਰੂਰ ਆਉਣ, ਤਾਂ ਕਿ ਗਰੀਬ ਦਾ ਗੁ- ਮੂੰਹ ਗੁਰੂ ਦੀ ਗੋਲਕ। ਇਹ ਇੱਕ ਮਾਨਵਤਾ ਦਾ ਘਾਣ ਹੋ ਰਿਹਾ। ਬਹੁਤ ਜਾਨਵਰ ਮਰ ਗਏ, ਲੋਕਾਂ ਦਾ ਬਹੁਤ ਨੁਕਸਾਨ ਹੋ ਗਿਆ ਤੇ ਇਹਨਾਂ ਨੂੰ ਰਾਸ਼ਨ ਦੀ ਲੋੜ ਆ। ਹਲੇ ਮੈਨੂੰ ਨਹੀਂ ਲੱਗਦਾ ਵੀ ਇੱਕ ਸਾਲ ਇਹ ਲੋਕ ਫਸਲ ਬੀਜ ਲੈਣਗੇ, ਇਹਨਾਂ ਦਾ ਬਹੁਤ ਨੁਕਸਾਨ ਹੋ ਗਿਆ ਕਿ ਇਹਨਾਂ ਨੂੰ ਇੱਕ ਸਾਲ ਦਾ ਹਰਾ ਚਾਰਾ ਤੇ ਜਿਹੜੀ ਤੂੜੀ ਤਾੜੀ ਵੀ ਇਹਨਾਂ ਦੀ ਮੁੱਕ ਜਾਣੀ ਆ, ਉਹਦੀ ਵੀ ਲੋੜ ਪੈਣੀ ਆ। ਉਸ ਤੋਂ ਬਾਅਦ ਇਹਨਾਂ ਨੂੰ ਬੋਰਿਆਂ ਦੀ ਲੋੜ ਪੈਣੀ ਆ, ਬੰਨ੍ਹ ਬੰਨ੍ਹਣੇ ਆ ਦਰਿਆਵਾਂ ਦੇ, ਕਿਉਂ ਇਹਨਾਂ ਲੋਕਾਂ ਕੋਲੇ ਨਾ ਤਾਂ ਕੋਈ ਕਮਾਈ ਦਾ ਸਾਧਨ ਰਿਹਾ, ਇਹਨਾਂ ਲੋਕਾਂ ਕੋਲੇ ਕੋਈ ਸਾਧਨ ਨਹੀਂ। ਜਿਹੜੀ ਜ਼ਮੀਨ ਸੀ, ਘਰ ਜ਼ਰੂਰ ਉੱਚੇ ਆ, ਉੱਚੇ ਥਾਂ ਤੇ ਜਿਹੜੀ ਫਸਲ ਵਾੜੀ ਉਹ ਸਾਰੀ ਇਹਨਾਂ ਦੀ ਬਰਬਾਦ ਹੋ ਗਈ ਤੇ ਘਰ ਵੀ ਰੁੜ ਗਏ ਕਾਫੀ। ਤੇ ਪਿੱਛੇ ਸਾਡੇ ਗੁਰਦੁਆਰਾ ਸਾਹਿਬ ਦਿਸ ਰਿਹਾ, ਉਹਦੇ ਵਿੱਚ ਵੀ ਅੱਠ ਅੱਠ ਫੁੱਟ ਪਾਣੀ ਆ ਗੁਰਦੁਆਰਾ ਸਾਹਿਬ। ਹੁਣ ਇਸ ਵਕਤ ਇੱਥੇ ਬਾਰਿਸ਼ ਵੀ ਆ ਰਹੀ ਆ। ਬਾਕੀ ਇਹ ਤਰਨਤਾਰਨ ਜਿਹੜੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸਾਡੇ ਸਾਬਕਾ ਸੈਨਿਕ ਆਏ ਆ ਸਾਡੀ ਮਦਦ ਵਾਸਤੇ, ਆਹ ਸਾਡੇ ਕਸ਼ਮੀਰ ਸਿੰਘ ਸੀ, ਕਸ਼ਮੀਰ ਸਿੰਘ ਆ, ਦਿਲਬਾਗ ਸਾਹਿਬ ਤੇ ਸਾਡੇ ਕੈਪਟਨ ਮਨਜੀਤ ਸਾਹਿਬ ਤੇ ਹੋਰ ਸਾਡੇ ਨਾਲ ਸੰਗਤਾਂ ਆਈਆਂ ਇੱਥੇ। ਇਹਨਾਂ ਨੇ ਬਾਇ ਸਾਹਿਬ ਬਹੁਤ ਸਹਿਯੋਗ ਦਿੱਤਾ ਤੇ ਇੱਥੇ ਜਿਹੜਾ ਰਾਸ਼ਨ ਆ ਉਹ ਇੱਥੋਂ ਦੇ ਜਿਹੜੇ ਲੋਕ ਆ, ਜਿਨ੍ਹਾਂ ਦੀ ਫਸਲ ਰੁੜੀ ਆ, ਉਹਨਾਂ ਨੂੰ ਮੁਹੱਈਆ ਕਰਾ ਰਹੇ ਆ। ਤੇ ਮੇਰੀ ਬੇਨਤੀ ਆ ਸਾਰੇ ਸਿੱਖ ਜਗਤ ਨੂੰ, ਪੰਜਾਬੀਅਤ ਨੂੰ, ਐਨ ਆਰ ਆਈ ਵੀਰਾਂ ਨੂੰ, ਵੱਡੇ ਵੱਡੇ ਜਿਹੜੇ ਆਪਣੇ ਸੇਵਾ ਕਰਦੇ ਲੋਕ ਬਾਹਰ ਦੇਸੋਂ, ਜਿੰਨਾ ਵੀ ਹੜ੍ਹ ਪੀੜਤ ਇਲਾਕਾ ਜਿਵੇਂ ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਜੇ ਐਂਡ ਕੇ ਤੇ ਉਧਰੋਂ ਘੱਗਰ ਚੜ੍ਹ ਗਈ ਪਟਿਆਲੇ ਵਾਲੀ, ਸ- ਸਰਦੂਲਗੜ੍ਹ ਏਰੀਆ, ਇੱਥੇ ਅਲੱਗ-ਅਲੱਗ ਰਸਦਾਂ ਪਹੁੰਚਾਈਆਂ ਜਾਣ। ਖਾਸ ਕਰਕੇ ਚਾਰ ਤੇ ਪਸ਼ੂਆਂ ਦੀ ਫੀਡ ਜ਼ਿਆਦਾ ਲੋੜ ਆ। ਉਸ ਤੋਂ ਬਾਅਦ ਇਹਨਾਂ ਲੋਕਾਂ ਨੂੰ ਮੈਡੀਕਲ ਦਵਾਈਆਂ ਦੀ ਲੋੜ ਪਊਗੀ, ਕਿਉਂ ਇੱਥੇ ਮੱਛਰ ਬਹੁਤ ਪੈਦਾ ਹੋਣਾ, ਲੋਕਾਂ ਨੂੰ ਦਵਾਈਆਂ ਦੀ ਲੋੜ ਪਊਗੀ। ਉਹ ਮੇਰੀ ਸਰਵਾ ਸਾਰੀ ਸਾਧ ਸੰਗਤ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਇਹਨਾਂ ਲੋਕਾਂ ਦੇ ਸਹਿਯੋਗ ਵਾਸਤੇ ਆਓ।
ਫੌਜੀ ਸਾਹਿਬ, ਇਹ ਦੱਸ ਦਿਓ ਕਿ ਜਿਹੜਾ ਇਹ ਇਲਾਕਾ, ਇਹਦੇ ਵਿੱਚ ਲਗਭਗ ਕਿਹਾ ਜਾ ਰਿਹਾ ਕਿ ਅਠਾਰਾਂ ਅਠਾਰਾਂ ਥਾਈਆਂ ਗਈਆਂ,
ਆ ਪੰਦਰਾਂ ਵੀਹ ਘਰ ਆ ਜੀ।
ਪੰਦਰਾਂ ਵੀਹ ਘਰ ਆ ਜਿਹੜੇ ਪਾਸਿਓਂ ਇਸ ਪਿੰਡ ਦੇ ਪੰਦਰਾਂ ਵੀਹ ਘਰ,
ਹਾਂ ਜਿਹੜੀਆਂ ਉਹ ਅਠਾਰਾਂ ਜਿਹੜੀਆਂ, ਕਿਉਂਕਿ ਦੂਰ ਤੱਕ ਦਿਸ ਰਿਹਾ ਸਾਰੇ ਪਾਣੀ ਪਾਣੀ ਆ ਦਰਿਆ ਦਾ। ਤੇ
ਇਸ ਪਿੰਡ ਦੇ ਪੰਦਰਾਂ ਵੀਹ ਘਰ ਜਿਹੜੇ ਕਿ ਪ- ਪਾਣੀ ਦੇ ਵਿੱਚੋਂ ਉੱਠ ਕੇ ਆਏ ਆ।
ਜੀ
ਹਾਂਜੀ, ਉਹ ਪਿੱਛੇ ਮੇਰੇ ਹਿਸਾਬ ਨਾਲ ਉੱਥੇ ਦਿਖਣ ਡਿਆ ਤੁਹਾਨੂੰ ਸਾਰਾ ਕੁਝ, ਉਹ ਪਿੱਛੇ ਮਕਾਨ ਦੇ ਬਣੇ ਹੋਏ ਆ ਜੋ ਕਿ ਜਿੱਥੋਂ ਇਹ ਉੱਠ ਕੇ ਆਏ ਆ, ਉਹ ਆਣ ਕੇ ਗੁਰਦੁਆਰਾ ਸਾਹਿਬ 'ਚ ਬੈਠੇ ਆ।
ਜੀ
ਪ- ਪ- ਆਪੋ ਆਪਣੇ ਭੈਣ ਭਰਾ ਜਿਸ ਤਰ੍ਹਾਂ ਕਿ ਸਕੇ ਸੰਬੰਧੀ ਹੁੰਦੇ, ਉਹਨਾਂ ਦੇ ਘਰ ਆਣ ਕੇ ਬੈਠੇ ਆ ਜੀ।
ਜੀ ਇੱਕ ਇਹ ਸੁਨੇਹਾ ਜ਼ਰੂਰ ਪਹੁੰਚਦਾ ਕਰ ਦਿਓ ਸਾਰੀ ਸੰਗਤ ਤੱਕ, ਜਿਹੜਾ ਜਿਹੜਾ ਵੀ ਇੱਥੇ ਇਧਰਲੇ ਬੰਨੇ, ਕਿਉਂਕਿ ਆਪਾਂ ਇਹ ਤਰਨਤਾਰਨ ਸਾਈਡ ਮੁੰਡਾ ਪਿੰਡ ਪਹੁੰਚੇ ਹੋਏ ਆ।
ਮੁੰਡਾ ਪਿੰਡ ਆ ਜੀ।
ਹਾਂਜੀ, ਇਹ ਸਾਈਡ ਦੇ ਉੱਤੇ ਜਿੰਨਾ ਵੀ ਰਸਦ ਜਾਂ ਮੰਨ ਕੇ ਅਚਾਰ ਵਗੈਰਾ ਜਿਹੜਾ ਹੈਗਾ, ਚਾਰਾ ਵਗੈਰਾ ਹੈਗਾ, ਉਹ ਲੋੜਵੰਦ ਪਰਿਵਾਰਾਂ ਤੱਕ ਬਕਾਇਦਾ ਪ੍ਰੋਪਰ ਜਿਹੜੀਆਂ ਗਰਦੌਰੀਆਂ ਕਰਾ ਕੇ ਜਿਹੜਾ ਉਹਨਾਂ ਤੱਕ ਪਹੁੰਚਾਇਆ ਜਾਵੇ। ਇਹ ਜ਼ਰੂਰ ਸਾਡੇ ਸਰੋਤਿਆਂ ਤੱਕ ਇਹ ਜਾਣਕਾਰੀ ਤੁਹਾਨੂੰ ਸਾਂਝੀ ਕਰਨੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰਾ ਹੋਰ ਉਤਲੇ ਪਿੰਡਾਂ ਦੇ ਵੱਲੋਂ ਵੀ ਘੇਰਿਆ ਜਾ ਰਿਹਾ, ਸੋ ਉਹ ਤੁਹਾਨੂੰ ਜ਼ਰੂਰ ਸਾਂਝੀ ਕਰਨੀ ਦੱਸਣਾ ਚਾਹੀਦਾ ਜੀ।
ਇਹ ਜੀ ਜਦੋਂ ਇੱਥੇ ਆਪਣੇ ਚਮਕੌਰ ਸਾਹਿਬ ਸਾਡੇ ਜੋ ਕਿ ਸਾਬਕਾ ਸੈਨਿਕ ਹੈ, ਉਹ ਜੇ ਜੋ ਉੱਥੇ ਹਰੀਕੇ ਤੱਕ ਲੈ ਕੇ ਆਏ ਸੀ ਲੋਕੀ, ਉੱਥੇ ਹੀ ਇਹਨਾਂ ਨੂੰ ਕਦੀ ਐ ਨੂੰ ਖਿੱਚਦਾ ਸੀ, ਕੋਈ ਐ ਨੂੰ ਖਿੱਚਦਾ ਸੀ, ਉੱਥੋਂ ਹੀ ਸ਼ੁਰੂ ਹੋ ਜਾਂਦਾ, ਆਪੋ ਆਪਣੇ ਘਰਾਂ ਨੂੰ, ਆਪੋ ਆਪਣੇ ਪਿੰਡਾਂ ਨੂੰ ਖਿੱਚਣਾ ਸ਼ੁਰੂ ਕਰ ਦਿੰਦੇ ਆ। ਮੈਂ ਨਾ ਵੀ ਜਿੱਥੇ ਜਿਹੜੇ ਇਨਸਾਨ ਨੂੰ ਜ਼ਰੂਰਤ ਆ ਉਹਨੂੰ ਉੱਥੇ ਮਿਲਣਾ ਚਾਹੀਦਾ ਜੀ।
ਜੀ
ਬਾਕੀ ਨਹੀਂ ਕੋਈ ਸਾਰਿਆਂ ਦੇ ਜਿਹੜੇ ਉੱਪਰ ਵਾਲੇ ਉਹਨਾਂ ਦਾ ਕੋਈ ਚੱਕਰ ਨਹੀਂ, ਜਿਸ ਤਰ੍ਹਾਂ ਕਿ ਆ ਇੱਥੇ ਆ ਵੇਖ ਲਓ ਤੁਸੀਂ ਕੀ ਬਣਿਆ ਪਿਆ ਵਾ, ਸਾਰਿਆਂ ਦਾ ਸਾਰਾ ਕੁਝ ਡੁੱਬਿਆ ਪਿਆ ਵਾ।
ਹੂੰ
ਤੇ ਉਹਨਾਂ ਨੂੰ ਜ਼ਰੂਰਤ ਆ ਜਿਹੜੇ ਪਰ ਉੱਥੋਂ ਉੱਠ ਕੇ ਆਏ ਆ, ਜਾਂ ਜਿਨ੍ਹਾਂ ਦਾ ਸੁੱਕਾ ਇੱਥੇ ਨਹੀਂ, ਜਿਹੜਾ ਜਿਨ੍ਹਾਂ ਦਾ ਸੁੱਕਾ ਉਹਨਾਂ ਦੇ ਵਿੱਚ ਆ, ਪ- ਪਾਣੀ ਦੇ ਵਿੱਚ ਆ ਗਿਆ, ਉਹਨਾਂ ਨੂੰ ਮਿਲਣਾ ਚਾਹੀਦਾ ਜੀ।
ਹੂੰ ਜੀ ਜੀ ਬਹੁਤ ਸ਼ੁਕਰੀਆ ਜੀ। ਬੇਨਤੀ ਆ ਜੀ, ਇਸ ਵੀਡੀਓ ਨੂੰ ਤੁਸੀਂ ਅੱਗੇ ਜ਼ਰੂਰ ਸ਼ੇਅਰ ਕਰੋ ਵੀ ਜਿਹੜਾ ਆਉਣ ਵਾਲੀ ਜਿਹੜੀ ਸੰਗਤ ਹੈਗੀ ਆ ਉਹ ਬਕਾਇਦਾ ਪ੍ਰੋਪਰ ਦੇਖ ਕੇ ਜਿਹੜੀ ਪੂਰਾ ਜਿਹੜਾ ਰਾਸ਼ਨ ਵਗੈਰਾ ਮੁਹੱਈਆ ਕਰਵਾਵੇ। ਤੇ ਮੀਂਹ ਲਗਾਤਾਰ ਅੱਜ ਫੇਰ ਦੁਬਾਰਾ ਚੱਲ ਪਿਆ ਆ, ਸੋ ਦੁਬਾਰਾ ਸਾਰੀ ਸਾਡੀ ਗੌਰਮੈਂਟ ਨੂੰ ਵੀ, ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਸਾਰੇ ਪਿੰਡਾਂ ਦਾ ਜਿਹੜਾ ਜਾਇਜ਼ਾ ਲਿਆ ਜਾਣਾ ਚਾਹੀਦਾ ਜੀ।
ਜ਼ਰੂਰੀ ਬੇਨਤੀ ਇਹ ਹੈ ਜੀ, ਜੋ ਵੀਰ ਇੱਥੇ ਚਾਰਾ ਜਾਂ ਤੂੜੀ ਲੈ ਕੇ ਆਉਂਦੇ ਆ, ਉਹ ਜੋ ਗੁਰੂ ਘਰ ਦੇ ਵਿੱਚ ਇਹਨਾਂ ਨੇ ਪ੍ਰਬੰਧ ਬਣਾਇਆ ਹੋਇਆ ਵੰਡਣ ਦਾ, ਉੱਥੇ ਹੀ ਦੇਣ। ਜਿਵੇਂ ਤੁਸੀਂ ਪਿੱਛੇ ਕੈਮਰਾ ਦਿਖਾਇਓ, ਇੱਥੇ ਕੋਈ ਲਾ ਕੇ ਗਿਆ ਵੀਰ, ਤੂੜੀ ਸਾਰੀ ਖਰਾਬ ਹੋ ਗਈ ਆ।
ਇਹਦੇ ਉੱਤੇ ਕੈਮਰਾ ਦਿਖਾ ਦਿਓ ਵੀ ਉੱਥੇ ਹੀ ਦੇਣ। ਉੱਥੇ ਵਧੀਆ ਪ੍ਰਬੰਧ ਕੀਤਾ ਗਿਆ ਇਹਨਾਂ ਦਾ ਵੰਡਣ ਦਾ, ਪਿੰਡ ਵਾਲਿਆਂ ਦਾ, ਜ਼ਰੂਰਤਮੰਦ ਪਰਿਵਾਰਾਂ ਨੂੰ ਜਿਹੜੀਆਂ ਅਠਾਰਾਂ ਪੰਦਰਾਂ ਵੀ ਅਠਾਈਆਂ ਨੇ ਵਿੱਚੋਂ ਉਹਨਾਂ ਨੂੰ ਦਿੱਤਾ ਜਾ ਰਿਹਾ ਉੱਥੋਂ। ਤੇ ਬਾਕੀ ਤੂੜੀ ਤੰਦ ਸਾਰੇ ਪਿੰਡ ਦੇ ਹੀ ਤਕਰੀਬਨ ਹੁੰਦਾ ਹੀ ਹੈ ਖੇਤਾਂ ਦੇ ਵਿੱਚ ਸਾਂਭ ਸੰਭਾਲ, ਚਾਰ ਅਚਾਰ ਵਗੈਰਾ ਆਪਾਂ ਖੇਤਾਂ 'ਚ ਹੀ ਪਾਉਂਦੇ ਆ, ਉਹ ਸਾਰਾ ਖਤਮ ਹੋ ਚੁੱਕਿਆ। ਆਪਾਂ ਪਿੱਛੇ ਦੇਖਦੇ ਹਾਂ ਕਿੰਨੇ ਕੁ ਫੁੱਟ ਪਾਣੀ ਆ ਗੁਰੂ ਘਰ ਡੁੱਬਿਆ ਪਿਆ। ਤੇ ਤੂੜੀ ਤੇ ਚਾਰ ਗੁਰੂ ਘਰ ਦੇ ਵਿੱਚ ਲਾਉਣ ਦੀ ਕਿਰਪਾ ਕਰੋ।
ਸੂਬੇਦਾਰ ਚਮਕੌਰ ਸਿੰਘ ਤੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਬਰਨਾਲਾ ਤੋਂ ਆਪਣੇ ਲਾਗੇ ਬੰਨੇ ਪਿੰਡਾਂ ਤੋਂ ਸਾਰੇ ਦਿਨ ਰਾਤ ਇੱਕ ਕਰਕੇ ਪੂਰੀ ਮਿਹਨਤ ਦੇ ਨਾਲ ਜੋ ਵੀ ਕਿਸੇ ਕੋਲੋਂ ਮਿਲਿਆ ਉਹਨਾਂ ਨੇ ਇਕੱਠਾ ਕੀਤਾ। ਆਪਣੇ ਤਿੰਨ ਟਰਾਲੀਆਂ, ਇੱਕ ਵੱਡਾ ਕੈਂਟਰ ਪੂਰੇ ਸਮਾਨ ਦਾ ਭਰ ਕੇ ਲਿਆਂਦਾ। ਅਚਾਰ ਜਿਹਦੇ ਵਿੱਚ ਕੁਛ ਕੱਪੜੇ ਹੀ, ਕੁਛ ਰਾਸ਼ਨ, ਦਾਲਾਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੂਰੀ ਮਿਹਨਤ ਦੇ ਨਾਲ ਇੱਥੋਂ ਤੱਕ ਪਿੰਡ ਮੁੰਡਾ ਪਿੰਡ ਪਹੁੰਚਾਇਆ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ। ਤੇ ਮੇਰੇ ਨਾਲ ਹਫ਼ਤਾ ਕੁ ਪਹਿਲਾਂ ਚਮਕੌਰ ਸਾਹਿਬ ਨੇ ਗੱਲ ਕੀਤੀ ਸੀ ਵੀ ਸਾਹਿਬ ਉੱਥੋਂ ਸਾਨੂੰ ਵੇਖ ਕੇ ਦੱਸਿਓ ਵੀ ਕਿੰਨਾ ਕਿੰਨਾ ਨੂੰ ਜ਼ਰੂਰਤ ਆ। ਮੈਂ ਤਕਰੀਬਨ ਪਿੱਛੇ ਦੇਖ ਰਿਹਾ ਜੇ ਗੁਰਦੁਆਰਾ ਸਾਹਿਬ ਤੋਂ ਤਕਰੀਬਨ ਦਸ ਪੰਦਰਾਂ ਕਿਲੋਮੀਟਰ ਮੈਂ ਅੱਗੇ ਗਿਆ। ਮੈਂ ਸਾਰੇ ਘਰਾਂ ਦੇ ਵਿੱਚ ਦੇਖ ਕੇ ਆਇਆ, ਉੱਥੇ ਸਿਰਫ ਉਹ ਮੈਨੂੰ ਦੋ ਚਾਰ ਮੱਝਾਂ ਹੀ ਬੱਧੀਆਂ ਦਿਖਾਈ ਦਿੱਤੀਆਂ ਸੀ, ਇੱਕ ਬੰਦਾ ਦਿਖਾਈ ਦਿੱਤਾ ਸੀ, ਬਾਕੀ ਸਾਰੇ ਪਿੰਡ ਨੂੰ ਪਹਿਲਾਂ ਹੀ ਕੱਢਿਆ ਗਿਆ ਸੀ ਸੇਫਟੀ ਬੋਰਡ ਦੇ ਨਾਲ। ਤੇ ਜੋ ਵੀ ਉਹਨਾਂ ਦਾ ਚਾਰਾ ਸਾਰਾ ਕੁਝ ਉਹਨਾਂ ਦਾ ਬਿਲਕੁਲ ਖਤਮ ਹੀਗਾ ਤੇ ਝੋਨਾ ਤੇ ਬਿਲਕੁਲ ਨਹੀਂ ਰਿਹਾ। ਜਿਹੜੇ ਤੂੜੀ ਵਾਲੇ ਮੂਸਲ ਹੀ, ਕੁੱਪ ਵਗੈਰਾ, ਉਹ ਸਾਰੇ ਪਾਣੀ ਨਾਲ ਰੁੜ ਗਏ ਸੀਗੇ। ਤੇ ਪਸ਼ੂਆਂ ਡੰਗਰਾਂ ਦਾ ਵੀ ਬਹੁਤ ਨੁਕਸਾਨ ਹੋਇਆ। ਜ਼ਿਆਦਾ ਤੋਂ ਜ਼ਿਆਦਾ ਇੱਥੇ ਹਰਿਆ ਚਾਰਾ, ਤੂੜੀ ਤੇ ਅਚਾਰ ਪਹੁੰਚਾਇਆ ਜਾਵੇ।
ਤਰਨਤਾਰਨ ਜ਼ਿਲ੍ਹੇ ਤੋਂ, ਤੇ ਮੈਂ ਧੰਨਵਾਦ ਕਰਦਾ ਵਾਂ ਸਾਬਕਾ ਸੂਬੇਦਾਰ ਚਮਕੌਰ ਸਿੰਘ, ਜਿਹੜੇ ਬਰਨਾਲਾ ਜ਼ਿਲ੍ਹੇ ਦੇ ਵਿੱਚੋਂ ਪਿੰਡ ਮੱਲੀਆਂ ਤੋਂ ਆਪਣੀਆਂ ਜਿਹੜੇ ਸਾਥੀ ਉਹਨਾਂ ਨੂੰ ਲੈ ਕੇ, ਤੇ ਇੱਥੇ ਪਹਿਲਾਂ ਵੀ ਮੇਰੇ ਸਾਥੀ ਨੇ ਦੱਸਿਆ ਵਾ ਸੂਬੇਦਾਰ ਸਾਹਿਬ ਨੇ ਵੀ ਦੋ ਤਿੰਨ ਟਰਾਲੀਆਂ ਤੇ ਕੈਂਟਰ ਰਾਸ਼ਨ ਦਾ ਭਰ ਕੇ ਲੈ ਕੇ ਆਏ ਆ ਤੇ ਪਿੰਡ ਮੁੰਡਾ ਦੇ ਵਿੱਚ ਪਹੁੰਚੇ ਆ, ਜਿਹੜਾ ਕਿ ਤੁਸੀਂ ਦੇਖ ਰਹੇ ਹੋ ਪਾਣੀ ਦੇ ਵਿੱਚ ਡੁੱਬਿਆ ਹੋਇਆ ਵਾ। ਇਸ ਪਿੰਡ ਦੇ ਕੋਈ ਪੰਦਰਾਂ ਤੋਂ ਅਠਾਰਾਂ ਘਰ ਜਿਹੜੇ ਆ ਉਹ ਪਾਣੀ ਦੇ ਵਿੱਚ, ਯਾਨੀ ਕਿ ਉਹਨਾਂ ਦੀ ਜ਼ਮੀਨ ਡੁੱਬ ਗਈ ਆ, ਫਸਲ ਖਰਾਬ ਹੋ ਗਈ ਆ। ਤੇ ਮੇਰੀ ਹੋਰ ਵੀ ਇਹ ਤੋਂ ਇਲਾਵਾ ਪਿੰਡ ਡੁੱਬੇ ਹੋਏ ਆ ਤਰਨਤਾਰਨ ਜ਼ਿਲ੍ਹੇ ਦੇ ਵੀ, ਪੰਜਾਬ ਦੇ ਵੀ। ਆਪਾਂ ਤਾਂ ਸਾਰੇ ਪੰਜਾਬ ਦੀ ਗੱਲ ਕਰਨੀ ਆ, ਮਾਨਵਤਾ ਦੀ ਗੱਲ ਕਰਨੀ ਆ।
ਤੇ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਤੇ ਸੰਗਤਾਂ ਨੂੰ ਵੀ ਕਿ ਲੋੜਵੰਦ ਤੱਕ ਜਿਹੜਾ ਉਹ ਸਮਾਨ ਪਹੁੰਚਾਇਆ ਜਾਵੇ। ਤੇ ਜਿਹੜੇ ਪਿੰਡ ਵਾਲੇ ਮੇਰੇ ਵੀਰ ਭਰਾ ਆ, ਜਿਹੜੇ ਆਗੂ ਆ ਨਾ, ਉਹਨਾਂ ਨੂੰ ਵੀ ਮੇਰੀ ਬੇਨਤੀ ਆ ਭਈ ਰਾਜਨੀਤੀ ਤੋਂ ਉੱਪਰ ਉੱਠ ਕੇ ਤੇ ਮਾਨਵਤਾ ਦੀ ਸੇਵਾ ਕੀਤੀ ਜਾਵੇ, ਲੋੜਵੰਦ ਨੂੰ ਸਮਾਨ ਪਹੁੰਚਾਇਆ ਜਾਵੇ। ਇਸ ਦੇ ਉੱਤੇ ਜਿਹੜੀ ਆਪਾਂ ਨੂੰ ਪਰਮਾਤਮਾ ਵੱਲੋਂ ਜਾਂ ਰੱਬ ਵੱਲੋਂ ਜਿਹੜੀ ਆਪਾਂ ਨੂੰ ਕਰੋਪੀ ਆਈ ਆ ਨਾ, ਉਹਨੂੰ ਨਜਿੱਠਣ ਵਾਸਤੇ ਆਪਾਂ ਸਾਰੇ ਰਲ ਮਿਲ ਕੇ ਮਾਨਵਤਾ ਦੀ ਸੇਵਾ ਕਰੀਏ। ਆਪਣੇ ਘਰੋਗੀ ਜਿਹੜੇ ਵੰਡ ਵਿਰੋਧ ਉਹਨਾਂ ਨੂੰ ਛੱਡ ਕੇ ਰਾਜਨੀਤੀ ਉੱਪਰ ਉੱਠ ਕੇ ਤੇ ਆਪਾਂ ਨੂੰ ਮਾਨਵਤਾ ਦੀ ਸੇਵਾ ਕਰਨੀ ਚਾਹੀਦੀ ਆ। ਫਿਰ ਮੈਂ ਸੂਬੇਦਾਰ ਚਮਕੌਰ ਸਿੰਘ ਤੇ ਉਹਨਾਂ ਦੇ ਸਾਥੀਆਂ ਦਾ ਤਹਿ ਦਿਲੋਂ ਤੇ ਆਪਣੇ ਜਿਹੜੇ ਮੇਰੇ ਤਰਨਤਾਰਨ ਜ਼ਿਲ੍ਹੇ ਦੇ ਸਾਬਕਾ ਸੈਨਿਕ ਆ, ਉਹਨਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਆ ਤੇ ਖਾਲਸਾ ਚੈਨਲ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੁੰਡੇ ਪਿੰਡ ਦੇ ਵਿੱਚ ਆ ਕੇ ਹੜ੍ਹ ਪੀੜਤਾਂ ਦੀ ਪ੍ਰੋਬਲਮਾਂ ਨੂੰ ਸੁਣਿਆ ਤੇ ਵੇਖਿਆ ਅਤੇ ਸੰਗਤਾਂ ਤੱਕ ਪਹੁੰਚਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।